ਪ੍ਰਧਾਨ ਜੀ ਕਹਿੰਦੇ ਉਹਨਾਂ ਚਿਰ ਮਰਨ ਵਰਤ ਜਾਰੀ ਰਹੂਗਾ ਜਿੰਨੇ ਚਿਰ ਐਮਐਸਪੀ ਕਾਨੂੰਨ ਨਹੀਂ ਬਣਦਾ। ਸਾਡੇ ਕਾਨੂੰਨ ਦੀ ਮੰਗ ਆ ਸਰਕਾਰ ਦੇ ਨਾਲ। ਸਵਾਮੀਨਾਥਨ ਡਾਕਟਰ ਦੇ ਰਿਪੋਰਟ ਦੇ ਹਿਸਾਬ ਨਾਲ ਭਾਅ ਦੇਵੇ ਕਿਸਾਨਾਂ ਨੂੰ। ਸਰਕਾਰ ਮੰਨੀ ਵੀ ਆ। ਸਾਡੇ ਪਿਛਲੀਆਂ ਡਿਬੇਟਾਂ ਕੱਢ ਕੇ ਦੇਖ ਲਓ, ਚੱਲਦੇ ਆ ਕੈਮਰੇ ਚੱਲਦੇ ਆ ਨਾ ਸਾਡੇ ਮੋਦੀ ਸਾਹਿਬ ਦੀਆਂ, ਪ੍ਰਧਾਨ ਮੰਤਰੀ ਜੀ ਦੀਆਂ।
ਹੂੰ
ਉਹਨਾਂ ਨੇ ਕਿਹਾ ਤਾਂ ਵੀ ਮੈਂ ਸਵਾਮੀਨਾਥਨ ਰਿਪੋਰਟ ਕਰ ਭਾਅ ਦਊਂਗਾ, ਐਮਐਸਪੀ ਕਾਨੂੰਨ ਬਣਾਊਂਗਾ।
ਹੂੰ ਹੂੰ
ਉਹਨਾਂ ਗੱਲਾਂ ਸਾਰੀਆਂ ਮੈਂ ਇਹ ਮੰਨੀ ਹੈ ਬਾਈ ਜੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ।
ਹੂੰ ਹੂੰ ਹੂੰ
ਸਾਡੇ ਵਿਚਾਰੇ ਭੋਲੇ ਭਾਲੇ ਲੋਕ ਆ, ਇਹਨਾਂ ਨੂੰ ਗੱਲਾਂ ਦਾ ਪਤਾ ਨਹੀਂ ਲੱਗਦਾ ਹੈਗਾ। ਚਲੋ ਅਸੀਂ ਤਾਂ ਹੁਣ ਜਥੇਬੰਦੀ ਵਿੱਚ ਆ, ਡੱਲੇਵਾਲ ਸਾਹਿਬ ਕੋਲ ਅਸੀਂ ਬੈਠਦੇ ਰਹਿੰਦੇ ਹਾਂ, ਸਾਨੂੰ ਗੱਲਾਂ ਦੀ ਨੌਲੇਜ ਉਹਨਾਂ ਕੋਲ ਤੇ ਆਉਂਦੀ ਹੈ, ਬੜਾ ਸਿੱਖਣ ਨੂੰ ਮਿਲਦਾ। ਸਾਡੇ ਮਹਾਨ ਨੇਤਾ ਨੇ ਉਹ ਡੱਲੇਵਾਲ ਸਾਹਿਬ। ਦੇਖੋ ਕਿੱਡਾ ਸਾਡਾ ਕਿਸਾਨਾਂ ਦਾ ਮੂਰਖ ਇਹ ਬਣਾ ਰਹੀ ਹੈ ਸਰਕਾਰ। ਜਿਹੜਾ ਕੱਲ੍ਹ ਦਾ ਇਹ ਫੈਸਲਾ ਲਿੱਤਾ, ਸਾਰੇ ਕਿਸਾਨਾਂ ਨਾਲ ਅਸੀਂ ਨੇ ਰਲ ਕੇ ਪਟਿਆਲੇ ਜਿਹੜਾ ਰੋਡ ਜਾਂਦਾ ਉਹਦੇ ਉੱਪਰ ਅਸੀਂ ਧਰਨਾ ਲਾਵਾਂਗੇ, ਪੱਕਾ ਮੋਰਚਾ ਲੱਗੂਗਾ।
ਹੂੰ।
ਸਾਡੇ ਤਿੰਨ ਜ਼ਿਲ੍ਹਿਆਂ ਦੇ ਕਿਸਾਨ ਇਕੱਠੇ ਹੋ ਰਹੇ ਆ।
ਇਹ ਧਰਨਾ ਥੋੜਾ ਲਗਾਤਾਰ ਜਾਰੀ ਰਹੂਗਾ ਇਹ?
ਬਿਲਕੁਲ ਜੀ, ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਨਾ, ਅਸੀਂ 10 ਲੱਖ ਰੁਪਏ ਦੀ ਮੰਗ ਕਰਦੇ ਸਰਕਾਰ ਕੋਲ, ਉਹਦੇ ਦਿੱਤਾ ਜਾਵੇ। ਸਰਕਾਰ ਕਹਿੰਦੀ 5 ਲੱਖ ਰੁਪਏ ਦੇਵਾਂਗੇ ਅਸੀਂ, ਹਾਲੇ ਤਾਂ 5 ਲੱਖ ਦਾ ਚੈੱਕ ਵੀ ਨਹੀਂ ਆਇਆ ਹੈਗਾ।
ਤੁਸੀਂ ਪੰਜ ਦੇ ਵੀ ਸਹਿਮਤੀ ਜਤਾਤੀ।
ਸਹਿਮਤੀ ਜਤਾਤੀ ਜੀ। ਫਿਰ ਹੁਣ ਉਧਰ ਕਹੀ ਜਾਂਦੇ ਸਸਕਾਰ ਕਰਨਾ ਰਿਸ਼ਤੇਦਾਰ ਵੀ। ਇੱਕ ਸਾਡੀ ਨੌਕਰੀ ਦੀ ਮੰਗ ਆ, ਬੇਟਾ ਇਹਨਾਂ ਦਾ ਖੜਾ, ਇਹਨੂੰ ਨੌਕਰੀ ਤੁਰੰਤ ਦੇਵੇ ਸਰਕਾਰ, ਜੇਕਰ ਸਾਡੇ ਪਹਿਲੇ ਕਿਸਾਨਾਂ ਨੂੰ ਦੇ ਰਹੀ ਹੈ ਨਾ।
ਹੂੰ।
ਸ਼ਹੀਦ ਆ ਸਾਡਾ ਇਹ।
ਪ੍ਰਧਾਨ ਜੀ, ਖਨੌਰੀ ਦਾ ਮਾਹੌਲ ਕਿਵੇਂ ਦਾ ਹੁਣ? ਜਿਵੇਂ ਕਿ ਸਰਕਾਰ ਦੀ ਗੱਲਬਾਤ ਹੋਈ ਆ, ਕਿਵੇਂ ਦੀ ਗੱਲਬਾਤ, ਸਰਕਾਰ ਦਾ ਕਿਵੇਂ ਦਾ ਰਵੱਈਆ ਹੁਣ ਜਿਹੜਾ ਗੱਲਬਾਤ ਦੇ ਵਿੱਚ ਕਿ ਹੋਊਗਾ ਹੱਲ ਕੋਈ?
ਸਰਕਾਰ ਦੇਖੋ ਪੋਜ਼ੀਟਿਵ ਹੀ ਕੱਲ੍ਹ ਜਿਹੜੀ ਮੀਟਿੰਗ ਹੋਈ ਆ, ਹੁਣ ਉਹਨਾਂ ਨੇ ਬੁਲਾ ਲਏ ਦਿੱਲੀ, 22 ਫਰਵਰੀ ਨੂੰ ਦਿੱਲੀ ਚੱਲ ਚੱਲ ਕੇ ਮੀਟਿੰਗ ਹੋਣੀ ਆ ਇਹ।
ਹੂੰ
ਉੱਥੇ ਸਾਡੇ ਦੇਸ਼ ਦੇ ਕਿਸਾਨ ਆਉਣਗੇ ਸਾਰੇ, ਪੂਰੇ ਭਾਰਤ ਦੇ ਕਿਸਾਨ ਨੇਤਾ ਜਿਹੜੇ ਸਾਰੇ ਜਥੇਬੰਦੀਆਂ ਨੇ ਦਿੱਲੀ ਆ ਕੇ ਮੀਟਿੰਗ ਕਰਨੀ ਸਰਕਾਰ ਨੇ, ਤਾਂ ਹੀ ਉੱਥੇ ਬੁਲਾਏ ਆ।
ਹੂੰ
ਉਮੀਦ ਤੇ ਹੌਸਲਾ ਕਦੇ ਵੀ ਛੱਡਣਾ ਚਾਹੀਦਾ। ਸਾਨੂੰ ਪੂਰੀਆਂ ਉਮੀਦਾਂ ਨੇ ਵੀ ਅਸੀਂ ਲੜਾਈ ਜਿੱਤਾਂਗੇ, ਅਸੀਂ ਹਰ ਕੀਮਤ ਵਿੱਚ ਜਿੱਤਾਂਗੇ ਲੜਾਈ। ਜੇ ਪ੍ਰਧਾਨ ਜੀ ਸਾਨੂੰ ਹੁਣ ਕਹਿ ਦੇਣ ਭਾਈ ਆ ਜਾਓ ਮਰਨ ਵਰਤ ਬੈਠਾ, ਮੈਂ ਤਾਂ ਹਾਜ਼ਰ ਹਾਂ।
ਹੂੰ।
ਕਿਸਾਨਾਂ ਖਾਤਰ ਆ ਜਾਣ, ਮੈਂ ਤਾਂ ਬੈਠਣੇ ਮਰਨ ਵਰਤ ਤਿਆਰ ਹਾਂ। ਜੇ ਡੱਲੇਵਾਲ ਸਾਹਿਬ ਕੀ ਗੱਲਾਂ ਕਹਿਣ ਸਾਡੇ ਕਿਸਾਨ ਆ ਜਾਣ ਜਾਰੀ ਕਰਨਾ, ਮੈਂ ਜਦੇ ਤਿਆਰ ਹਾਂ ਜੀ, ਬੁਲਾਉਣ ਸਾਨੂੰ ਉਹ ਚਾਹੀਦਾ।
ਜਿਹੜੀ ਮੀਟਿੰਗ ਹੋਣੀ ਹੈ ਦਿੱਲੀ 22 ਫਰਵਰੀ ਨੂੰ, ਉਹਦੇ ਵਿੱਚ ਡੱਲੇਵਾਲ ਦੀ ਕੋਈ ਹਾਜ਼ਰੀ ਹੋਊਗੀ?
ਬਿਲਕੁਲ ਪ੍ਰਧਾਨ ਜੀ ਜਾਣਗੇ ਜੀ ਉੱਥੇ। ਹੁਣ ਗਏ ਚੰਡੀਗੜ੍ਹ ਗਏ ਨਾ ਇੱਕ ਨੇ, ਉੱਥੇ ਵੀ ਜਾਣਗੇ ਪ੍ਰਧਾਨ ਜੀ ਦੀ ਅਗਵਾਈ ਵਿੱਚ ਹੀ ਹੈ।
ਜੇ ਸਿਹਤ ਦੀ ਗੱਲ, ਸਿਹਤ ਦੇਖਦੇ, ਸਿਹਤ ਉਹਨਾਂ ਦੀ ਕਿਵੇਂ ਆ ਹੁਣ?
ਸੇ ਠੀਕ ਆ ਜੀ, ਦੇਖੋ ਡਾਕਟਰੀ ਇਲਾਜ ਚੱਲਦਾ। ਅਸੀਂ ਜ਼ਿਆਦਾ ਸਾਡਾ ਕਿਸਾਨਾਂ ਦਾ ਜਥਾ ਬੈਠਿਆ ਦਾ 111 ਦਾ, ਉਹਦੇ ਬਾਅਦ 121 ਦਾ ਕਿਸਾਨਾਂ ਦਾ ਜਥਾ ਹੋ ਗਿਆ, ਤਾਂ ਹਰਿਆਣੇ ਦੇ 10 ਕਿਸਾਨ ਆ ਗਏ ਤੇ ਫੇਰ ਕਹਿੰਦੇ ਲੜਨ ਲੱਗ ਗਏ ਆ ਕਿ ਸਾਡੇ ਗੱਲ ਯੂਪੀ ਆ ਲੜਨ ਲੱਗ ਗਏ, ਕਹਿੰਦੇ ਅਸੀਂ ਬੈਠਣਾ, ਰਾਜਸਥਾਨ ਦੇ ਕਿਸਾਨ ਕਹਿੰਦੇ ਅਸੀਂ ਬੈਠਣਾ, ਉੱਥੇ ਵਧਣ ਲੱਗ ਗਈ ਜੀ ਕਿਸਾਨਾਂ ਦੀ।
ਹੂੰ
ਤਾਂ ਹੀ ਇਹ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਹੁਣ ਜਾਰੀ ਰਿਹਾ। ਡੱਲੇਵਾਲ ਸਾਹਿਬ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਐਮਐਸਪੀ ਕਾਨੂੰਨ ਬਣਾਏ ਜਿੰਨੇ ਚਿਰ ਬਣਾਉਂਦੀ ਨਹੀਂ ਸਰਕਾਰ, ਨਹੀਂ ਬਣਾਉਂਦੀ ਹੈਗੀ, ਇਹ ਧਰਨਾ ਜਾਰੀ ਰਹਿਣਾ ਹੀ ਰਹਿਣਾ। ਅੱਜ 82 ਦਿਨ ਹੋ ਗਏ, ਇੱਕ ਟਾਈਮ ਕਿਸੇ ਨੂੰ ਪ੍ਰਸ਼ਾਦਾ ਨਾ ਮਿਲੇ, ਮੈਂ ਨਾ ਘਰਦਿਆਂ ਕਹੇ ਲੜਦਾ ਬੰਦਾ ਉਹ ਬਾਲ ਪਟਾਈ ਦਾ ਕਹੀ ਜਾਂਦਾ, ਇੱਕ ਟਾਈਮ ਦੀ ਰੋਟੀ ਨਾ ਮਿਲੇ, ਪਰ ਉਹਨਾਂ ਨੇ ਦਾਣਾ ਨਹੀਂ ਪਾਇਆ ਅੱਜ ਤੱਕ, 82 ਦਿਨ ਹੋ ਗਏ।
ਹੂੰ
ਫੇਰੂ ਮਾਂ ਨੇ 74 ਦਿਨ ਕੱਢੇ ਸੀਗੇ।
ਹੂੰ।
ਪਰ ਪ੍ਰਧਾਨ ਜੀ ਇਲਾਜ ਚੱਲਦਾ, ਅਸੀਂ ਕਿਹਾ ਤਾਂ ਇਲਾਜ ਸਾਡਾ ਪ੍ਰਧਾਨ ਜੀ ਲਓ, ਗੱਲ ਮੰਨੀ ਆ ਉਹਨਾਂ ਨੇ ਵੀ। ਸਿਰਫ ਇਲਾਜ ਉਹਨਾਂ ਦਾ ਚੱਲਦਾ, ਪ੍ਰਧਾਨ ਜੀ ਦਾਣਾ ਤੱਕ ਮੂੰਹ 'ਚ ਨਹੀਂ ਪਾਇਆ ਜਿੰਨਾ ਚਿਰ MSP ਕਾਨੂੰਨ ਨਹੀਂ ਬਣਦਾ ਹੈਗਾ। ਇਹ ਨਹੀਂ ਪਾਉਣਾ ਹੈਗਾ ਉਹਨਾਂ ਨੇ, ਅਸੀਂ ਉਹਨਾਂ ਦੇ ਨਾਲ ਖੜੇ ਹਾਂ ਡਟ ਕੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਟਾਈਮ ਤੇ ਮੈਂ ਰਜਿੰਦਰ ਭੱਟ। ਭਾਰਤੀ ਕਿਸਾਨ ਯੂਨੀਅਨ ਵੱਲੋਂ ਅੱਜ ਇੱਕ ਜਿਹੜਾ ਕਿ ਧਰਨਾ ਲਾਉਣ ਦਾ ਐਲਾਨ ਕੀਤਾ ਹੈ, ਉਹਦੇ ਬਾਬਤ ਗੱਲ ਕਰਾਂਗੇ। ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਮਾਮਲਾ ਹੈ, ਕਿਉਂ ਉਹਨਾਂ ਨੇ ਧਰਨਾ ਲਾਣਾ ਹੈ।
ਗੁਰਦੀਪ ਸਿੰਘ ਕੋਟਲਾ, ਬਲਾਕ ਪ੍ਰਧਾਨ ਬੱਸੀ ਪਠਾਣਾ।
ਪ੍ਰਧਾਨ ਜੀ, ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਏਜੰਡਾ ਪ੍ਰੈਸ ਕਾਨਫਰੰਸ?
ਜਿਹੜੀ ਇਹ ਕਾਨਫਰੰਸ ਅਸੀਂ ਕੀਤੀ ਹੈ ਅੱਜ, ਸਾਡੇ ਨਾਲ ਪ੍ਰਸ਼ਾਸਨ ਨੇ ਵਾਅਦਾ ਕੀਤਾ ਤਾਂ ਸਾਡਾ ਕਿਸਾਨ ਦਾ ਖਨੌਰੀ ਬਾਰਡਰ ਪਰ ਮੇਰੇ ਹੀ ਬਲਾਕ ਦਾ ਖਜ਼ਾਨਚੀ ਦਾ ਚਰਨ ਸਿੰਘ ਕਾਲਾ ਬਡਵਾਲਾ, ਉਹ ਲਗਾਤਾਰ 26 ਨਵੰਬਰ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਟਰੈਲੀ ਦੇ ਕੋਲ ਪਹਿਰਾ ਦਿੰਦੇ ਤੇ ਲਗਾਤਾਰ, ਤੇ ਉਹ 26 ਨਵੰਬਰ ਤੇ ਇੰਨੀ ਹਾਜ਼ਰੀ, ਮੈਂ ਵੀ ਸੋਚ ਕੇ ਹੈਰਾਨ ਪਿਆ ਤਾਂ ਕਿਸਾਨ ਦੀ ਵੱਡੀ ਹਾਜ਼ਰੀ ਹੈ।
ਹੂੰ ਹੂੰ
ਇੱਕ ਉਹਨਾਂ ਦੀ ਕਿਡਨੀ ਟ੍ਰਾਂਸਫਰ ਹੋਈ ਵੀ ਤੀ ਉਹਨਾਂ ਦੀ, ਉਹਦੇ ਬਾਵਜੂਦ ਵੀ ਇੰਨਾ ਪਹਿਰਾ ਕਿਸਾਨ ਨੇ ਦਿੱਤਾ।
ਹੂੰ
ਉਹਨਾਂ ਦੀ ਦਵਾਈ ਆਪਣੀ ਖਤਮ ਹੋ ਗਈ, ਉਹ ਕਹਿੰਦੇ ਮੈਂ ਦਵਾਈ ਲੈ ਕੇ ਆਵਾਂ ਜਾ ਕੇ।
ਹੂੰ
ਉਹ ਦਵਾਈ ਲੈਣੇ ਖਾਤਰ ਆਪਣੇ ਆ ਗਏ ਚੰਡੀਗੜ੍ਹ ਨੂੰ, ਉੱਥੇ ਦਵਾਈ ਚੱਲਦੀ ਸੀ ਉਹਨਾਂ ਦੀ ਵੀ।
ਅੱਛਾ,
ਮੈਂ ਫਿਰ ਜਦੋਂ ਖਨੌਰੀ ਬਾਰਡਰ ਪਹੁੰਚੀ ਜੀ ਨਾ ਮੁੜ ਕੇ, ਉਹ ਆਪਣੀ ਜਦ ਦਵਾਈ ਲੈਣ ਜਾ ਰਹੇ ਤੇ ਚੰਡੀਗੜ੍ਹ ਨੂੰ, ਜਿਹੜੇ ਪਸ਼ੂ ਆ ਗਏ ਅਵਾਰਾ, ਉਹਨਾਂ ਦੇ ਮੂਹਰੇ ਮੋਟਰਸਾਈਕਲ ਦੇ ਅਚਾਨਕ ਹੀ ਗਾਏਂ ਆ ਗਏ।
ਹੂੰ
ਉਹ ਗਏ ਗਏ ਐਕਸੀਡੈਂਟ ਹੋ ਗਿਆ। ਸਾਡੇ ਕਿਸਾਨ 2, 4, 5 ਦਿਨ ਉੱਥੇ PGI ਰਿਹਾ ਰੈਫਰ, ਤੇ ਉਹਦੇ ਬਾਅਦ ਉਹਨਾਂ ਦੀ ਡੈਥ ਹੋ ਗਈ।
ਹੂੰ ਹੂੰ
ਸਾਡਾ ਇੱਕ T point ਆਣਾ ਆਪਣੇ ਲੱਗਿਆ ਤਾ ਫਰੀਦਕੋਟ ਵਿੱਚ ਧਰਨਾ ਲੱਗਿਆ ਤਾ, ਉੱਥੇ ਮੁੱਖ ਮੰਤਰੀ ਸਾਹਿਬ ਕੋਲ ਅਸੀਂ ਮੰਗ ਰੱਖੀ ਤੀ ਪੰਜਾਬ ਸਰਕਾਰ ਕੋਲ, ਸਾਡੇ ਪ੍ਰਧਾਨ ਜੀ ਡੱਲੇਵਾਲ ਸਾਹਿਬ ਨੇ, ਜਿਹੜੇ ਪਸ਼ੂ ਅਵਾਰਾ ਫਿਰਦੇ ਆ ਨਹੀਂ ਤਾਂ ਉਹਨਾਂ ਨੂੰ ਬੰਨੋ, ਜੇ ਸਾਡੇ ਕਿਸਾਨ ਦੀ ਕਿਸੇ ਦੀ ਇੱਕ ਨਾ ਪਸ਼ੂ ਗੱਲ ਮੌਤ ਹੋ ਗਈ ਤਾਂ 10 ਲੱਖ ਰੁਪਏ ਮੁਆਵਜ਼ਾ ਦਊਂਗੀ।
ਹੂੰ ਹੂੰ
ਮੰਗ ਦੀ ਸਾਡੀ ਇਹ ਸਰਕਾਰ ਮੰਨੀ ਵੀ ਦੀ 10 ਲੱਖ ਰੁਪਏ ਮੁਆਵਜ਼ੇ ਨੂੰ, ਪਰ ਹੁਣ ਇਹ ਕਹਿੰਦੇ ਜੀ ਨਹੀਂ ਅਸੀਂ 5 ਲੱਖ ਹੀ ਦੇਵਾਂਗੇ।
ਹੂੰ ਹੂੰ
ਹਾਲ ਤੱਕ ਪਰਿਵਾਰ ਨੂੰ 5 ਲੱਖ ਦਾ ਚੈੱਕ ਵੀ ਨਹੀਂ ਦਿੱਤਾ ਹੈਗਾ।
ਹੂੰ
ਉਹ ਕਿਸਾਨ ਸਾਡੇ ਦੇਖੋ ਆਇਆ ਤਾਂ ਖਨੌਰੀ ਮੋਰਚੇ ਹੋਇਆ ਨਾ, ਆਇਆ ਦਵਾਈ ਲੈਣ ਤਾਂ ਨਾ, ਲਗਾਤਾਰ ਉੱਥੇ ਹਾਜ਼ਰ ਰਿਹਾ ਉਹ।
ਹੂੰ
ਐਕਸੀਡੈਂਟ ਦਾ ਪਸ਼ੂ ਦੇ ਨਾਲ ਹੋਇਆ ਉਹਦਾ, ਇਹ ਫਰਜ਼ ਬਣਦਾ ਸਰਕਾਰ ਦਾ ਪਹਿਲੇ ਆਧਾਰ ਤੇ ਇਹ ਫਟਾਫਟ ਜਦੇ ਦੇ ਕੇ 10 ਲੱਖ ਰੁਪਏ ਚੈੱਕ ਦਿੰਦੀ ਉਹ ਸਰਕਾਰ।
ਹੂੰ
ਹਾਲ ਤੱਕ 5 ਲੱਖ ਦਾ ਚੈੱਕ ਵੀ ਨਹੀਂ ਦਿੱਤਾ ਹੈਗਾ, ਬੋਡੀ ਉਹਦੀ PGI Chandigarh ਪਈ ਆ।
ਤੁਸੀਂ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਗੱਲ ਕੀਤੀ ਕਿ 5 ਲੱਖ ਰੁਪਏ?
ਦੇਖੋ ਜੀ, ਇਹ ਨਾ ਸਾਡਾ ਇੱਥੇ DC ਸਾਹਿਬ ਦੇ ਧਰਨਾ ਲੱਗਿਆ ਤਾਂ 2 ਦਿਨ ਹੋ ਗਏ।
ਹੂੰ
ਉਹ ਕਹਿੰਦੇ ਜੀ ਰਾਤ ਨੂੰ ਨਾ ਸਾਡੇ ਕੋਲ ਵਾਅਦਾ ਕਰਕੇ ਗਏ ਤੇ SDM ਸਾਹਿਬ ਆਪਣੇ ਸਰਹੰਦ ਵਾਲੇ, ਤੇ DC ਸਾਹਿਬ ਨੇ ਕਿਹਾ ਵੀ ਹਾਂ ਕਰ ਲਿਆ, ਸਾਨੂੰ 5 ਲੱਖ ਦਾ ਸਵੇਰੇ 7 ਚੈੱਕ ਲੈ ਲਿਓ।
ਹੂੰ ਹੂੰ
ਅਸੀਂ ਕਿਹਾ ਠੀਕ ਆ ਜੀ। ਜਦ ਸਵੇਰੇ ਆਏ ਇੱਥੇ DC ਸਾਹਿਬ ਕੋਲ ਤੇ ਕਹਿੰਦੇ ਜੀ ਹਾਲੇ ਉੱਪਰ ਤੇ ਸਾਨੂੰ ਪੈਸੇ ਨਹੀਂ ਆਏ ਹੈਗੇ।
ਹੂੰ
ਦੇਖੋ ਕਿੱਡਾ ਸਾਡਾ ਕਿਸਾਨਾਂ ਦਾ ਮੂਰਖ ਇਹ ਬਣਾ ਰਹੀ ਹੈ ਸਰਕਾਰ। ਜਿਹੜਾ ਕੱਲ੍ਹ ਦਾ ਇਹ ਫੈਸਲਾ ਲਿੱਤਾ, ਸਾਰੇ ਕਿਸਾਨਾਂ ਨਾਲ ਅਸੀਂ ਨੇ ਰਲ ਕੇ ਪਟਿਆਲੇ ਜਿਹੜਾ ਰੋਡ ਜਾਂਦਾ ਉਹਦੇ ਉੱਪਰ ਅਸੀਂ ਧਰਨਾ ਲਾਵਾਂਗੇ, ਪੱਕਾ ਮੋਰਚਾ ਲੱਗੂਗਾ।
ਹੂੰ
ਸਾਡੇ 3 ਜ਼ਿਲ੍ਹਿਆਂ ਦੇ ਕਿਸਾਨ ਇਕੱਠੇ ਹੋ ਰਹੇ ਆ।
ਇਹ ਧਰਨਾ ਥੋੜਾ ਲਗਾਤਾਰ ਜਾਰੀ ਰਹੂਗਾ ਇਹ?
ਬਿਲਕੁਲ ਜੀ, ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਨਾ, ਅਸੀਂ 10 ਲੱਖ ਰੁਪਏ ਦੀ ਮੰਗ ਕਰਦੇ ਸਰਕਾਰ ਕੋਲ ਤੇ ਦਿੱਤਾ ਜਾਵੇ। ਸਰਕਾਰ ਕਹਿੰਦੀ 5 ਲੱਖ ਰੁਪਏ ਦੇਵਾਂਗੇ ਅਸੀਂ, ਹਾਲੇ ਤਾਂ 5 ਲੱਖ ਦਾ ਚੈੱਕ ਵੀ ਨਹੀਂ ਆਇਆ ਹੈਗਾ।
ਤੁਸੀਂ ਪੰਜ ਦੇ ਵੀ ਸਹਿਮਤੀ ਜਤਾਤੀ?
ਸਹਿਮਤੀ ਜਤਾਤੀ ਜੀ। ਫਿਰ ਹੁਣ ਉਧਰ ਕਹੀ ਜਾਂਦੇ ਸਸਕਾਰ ਕਰਨਾ ਰਿਸ਼ਤੇਦਾਰ ਵੀ। ਇੱਕ ਸਾਡੀ ਨੌਕਰੀ ਦੀ ਮੰਗ ਆ, ਬੇਟਾ ਇਹਨਾਂ ਦਾ ਖੜਾ, ਇਹਨੂੰ ਨੌਕਰੀ ਤੁਰੰਤ ਦੇਵੇ ਸਰਕਾਰ, ਜੇਕਰ ਸਾਡੇ ਪਹਿਲੇ ਕਿਸਾਨਾਂ ਨੂੰ ਦੇ ਰਹੀ ਹੈ ਨਾ। ਸ਼ਹੀਦ ਆ ਸਾਡਾ ਇਹ, ਇੰਨੀ ਹਾਜ਼ਰੀ।
ਪ੍ਰਧਾਨ ਜੀ, ਖਨੌਰੀ ਦਾ ਮਾਹੌਲ ਕਿਵੇਂ ਦਾ ਹੁਣ? ਜਿਵੇਂ ਕਿ ਸਰਕਾਰ ਦੀ ਗੱਲਬਾਤ ਹੋਈ ਆ, ਕਿਵੇਂ ਦੀ ਗੱਲਬਾਤ, ਸਰਕਾਰ ਦਾ ਕਿਵੇਂ ਦਾ ਰਵੱਈਆ ਹੁਣ ਜਿਹੜਾ ਗੱਲਬਾਤ ਦੇ ਵਿੱਚ ਕਿ ਹੋਊਗਾ ਹੱਲ ਕੋਈ?
ਸਰਕਾਰ ਦੇਖੋ ਪੋਜ਼ੀਟਿਵ ਹੀ ਕੱਲ੍ਹ ਜਿਹੜੀ ਮੀਟਿੰਗ ਹੋਈ ਆ, ਹੁਣ ਉਹਨਾਂ ਨੇ ਬੁਲਾ ਲਏ ਦਿੱਲੀ, 22 ਫਰਵਰੀ ਨੂੰ ਦਿੱਲੀ ਚੱਲ ਚੱਲ ਕੇ ਮੀਟਿੰਗ ਹੋਣੀ ਆ ਇਹ। ਉੱਥੇ ਸਾਡੇ ਦੇਸ਼ ਦੇ ਕਿਸਾਨ ਆਉਣਗੇ ਸਾਰੇ, ਪੂਰੇ ਭਾਰਤ ਦੇ ਕਿਸਾਨ ਨੇਤਾ ਜਿਹੜੇ ਸਾਰੀ ਜਥੇਬੰਦੀਆਂ ਨੇ ਦਿੱਲੀ ਆ ਕੇ ਮੀਟਿੰਗ ਕਰਨੀ ਸਰਕਾਰ ਨੇ, ਤਾਂ ਹੀ ਉੱਥੇ ਬੁਲਾਏ ਆ। ਇਹ ਪੋਜ਼ੀਟਿਵ ਇਹ ਗੱਲ ਹੋਈ ਆ, ਇਹ ਕੋਈ ਇਹ ਨਾ ਸੋਚੇ ਕੋਈ।
ਕੱਲ ਮੀਟਿੰਗ ਦੇ ਵਿੱਚ ਕਿਹੜੇ ਕਿਹੜੇ ਜਿਹੜੇ ਕਿ ਉਹਨਾਂ ਨੇ ਮੰਗਾਂ ਮੰਗੀਆਂ ਕਿ ਹਾਂ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ, ਦਿੱਲੀ ਜਿਹੜੀ ਮੀਟਿੰਗ?
ਨਹੀਂ, ਮੈਂ ਉੱਥੇ ਗਿਆ ਨਹੀਂ ਹੈਗਾ ਜੀ, ਮੈਨੂੰ ਇਹਦੇ ਬਾਰੇ ਮੀਟਿੰਗ ਉਹੀ ਐਮਐਸਪੀ ਕਾਨੂੰਨ ਪਰ ਚੱਲਦੀ ਹੈ ਜੀ।
ਪਤਾ ਹੋਇਆ, ਕੋਈ ਗੱਲਬਾਤ ਹੋਈ ਹੋਣੀ ਕਿਸੇ?
ਪ੍ਰਧਾਨ ਜੀ ਕਹਿੰਦੇ ਉਹਨਾਂ ਚ ਮਰਨ ਵਰਤ ਜਾਰੀ ਰਹੂਗਾ ਜਿੰਨੇ ਚਿਰ ਐਮਐਸਪੀ ਕਾਨੂੰਨ ਨਹੀਂ ਬਣਦਾ। ਸਾਡੇ ਕਾਨੂੰਨ ਦੀ ਮੰਗ ਆ ਸਰਕਾਰ ਦੇ ਨਾਲ। ਸਵਾਮੀਨਾਥਨ ਡਾਕਟਰ ਦੇ ਰਿਪੋਰਟ ਦੇ ਹਿਸਾਬ ਨਾਲ ਭਾਅ ਦੇਵੇ ਕਿਸਾਨਾਂ ਨੂੰ, ਸਰਕਾਰ ਮੰਨੀ ਵੀ ਆ। ਸਾਡੇ ਪਿਛਲੀਆਂ ਡਿਬੇਟਾਂ ਕੱਢ ਕੇ ਦੇਖ ਲਓ, ਚੱਲਦੇ ਆ ਕੈਮਰੇ ਚੱਲਦੇ ਆ ਨਾ ਸਾਡੇ ਮੋਦੀ ਸਾਹਿਬ ਦੀਆਂ, ਪ੍ਰਧਾਨ ਮੰਤਰੀ ਜੀ ਦੀਆਂ, ਉਹਨਾਂ ਨੇ ਕਿਹਾ ਤਾਂ ਵੀ ਮੈਂ ਸਵਾਮੀਨਾਥਨ ਰਿਪੋਰਟ ਕਰ ਭਾਅ ਦਊਂਗਾ, ਐਮਐਸਪੀ ਕਾਨੂੰਨ ਬਣਾਊਂਗਾ। ਉਹਨਾਂ ਗੱਲਾਂ ਸਾਰੀਆਂ ਮੈਂ ਇਹ ਮੰਨੀ ਹੈ ਜੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ। ਸਾਡੇ ਵਿਚਾਰੇ ਭੋਲੇ ਭਾਲੇ ਲੋਕ ਆ, ਇਹਨਾਂ ਨੂੰ ਗੱਲਾਂ ਦਾ ਪਤਾ ਨਹੀਂ ਲੱਗਦਾ ਹੈਗਾ। ਚਲੋ ਅਸੀਂ ਤਾਂ ਹੁਣ ਜਥੇਬੰਦੀ ਵਿੱਚ ਆ, ਡੱਲੇਵਾਲ ਸਾਹਿਬ ਕੋਲ ਅਸੀਂ ਬੈਠਦੇ ਰਹਿੰਦੇ ਹਾਂ, ਸਾਨੂੰ ਗੱਲਾਂ ਦੀਆਂ ਨੌਲੇਜ ਉਹਨਾਂ ਕੋਲ ਤੇ ਆਉਂਦੀ ਹੈ, ਬੜਾ ਸਿੱਖਣ ਨੂੰ ਮਿਲਦਾ। ਸਾਡੇ ਮਹਾਨ ਨੇਤਾ ਨੇ ਉਹ ਡੱਲੇਵਾਲ ਸਾਹਿਬ, ਤੇ ਹੁਣ ਜਾਣਗੇ 22 ਫਰਵਰੀ ਨੂੰ ਫੇਰ ਉੱਥੇ, ਹੁਣ ਇਹ ਗੱਲ ਦਾ ਪਤਾ ਚੱਲੂਗਾ ਸਾਰੀ ਦਾ।
ਜਿਹੜੀ ਮੀਟਿੰਗ ਹੋਣੀ ਹੈ ਦਿੱਲੀ 22 ਫਰਵਰੀ ਨੂੰ, ਉਹਦੇ ਵਿੱਚ ਡੱਲੇਵਾਲ ਦੀ ਕੋਈ ਹਾਜ਼ਰੀ ਹੋਊਗੀ?
ਬਿਲਕੁਲ, ਪ੍ਰਧਾਨ ਜੀ ਜਾਣਗੇ ਜੀ ਉੱਥੇ। ਹੁਣ ਗਏ ਚੰਡੀਗੜ੍ਹ ਗਏ ਨਾ ਇੱਕ ਨੂੰ, ਉੱਥੇ ਵੀ ਜਾਣਗੇ ਪ੍ਰਧਾਨ ਜੀ ਦੀ ਅਗਵਾਈ ਵਿੱਚ।
ਸਿਹਤ ਦੇਖਦੇ, ਸਿਹਤ ਉਹਨਾਂ ਦੀ ਕਿਵੇਂ ਆ ਹੁਣ?
ਸੇ ਠੀਕ ਆ ਜੀ, ਦੇਖੋ ਡਾਕਟਰੀ ਇਲਾਜ ਚੱਲਦਾ। ਅਸੀਂ ਜਿਆਦਾ ਸਾਡਾ ਕਿਸਾਨਾਂ ਦਾ ਜਥਾ ਬੈਠਿਆ ਦਾ 111 ਦਾ, ਉਹਦੇ ਬਾਅਦ 121 ਦਾ ਕਿਸਾਨਾਂ ਜਥਾ ਹੋ ਗਿਆ, ਤਾਂ ਹਰਿਆਣੇ ਦੇ 10 ਕਿਸਾਨ ਆ ਗਏ ਤੇ ਫੇਰ ਕਹਿੰਦੇ ਲੜਨ ਲੱਗ ਗਏ ਆ ਕੇ ਸਾਡੇ ਗੱਲ, ਯੂਪੀ ਵਾਲੇ ਲੜਨ ਲੱਗ ਗਏ, ਕਹਿੰਦੇ ਅਸੀਂ ਬੈਠਣਾ, ਰਾਜਸਥਾਨ ਦੇ ਕਿਸਾਨ ਕਹਿੰਦੇ ਅਸੀਂ ਬੈਠਣਾ, ਉੱਥੇ ਵਧਣ ਲੱਗ ਗਈ ਜੀ ਕਿਸਾਨਾਂ ਦੀ। ਤਾਂ ਹੀ ਇਹ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਹੁਣ ਜਾਰੀ ਰਿਹਾ। ਡੱਲੇਵਾਲ ਸਾਹਿਬ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਐਮਐਸਪੀ ਕਾਨੂੰਨ ਬਣਾਏ ਜਿੰਨੇ ਚਿਰ ਬਣਾਉਂਦੀ ਨਹੀਂ ਸਰਕਾਰ, ਨਹੀਂ ਬਣਾਉਂਦੀ ਹੈਗੀ, ਇਹ ਧਰਨਾ ਜਾਰੀ ਰਹਿਣਾ ਹੀ ਰਹਿਣਾ।
22 ਫਰਵਰੀ ਨੂੰ ਲੱਗਦਾ ਤੁਹਾਡੇ ਸਰਕਾਰ ਕੋਈ ਵੱਡਾ ਫੈਸਲਾ ਤੁਹਾਡੇ ਹੱਕ 'ਚ ਕਰੂਗੀ ਕੋਈ?
ਬਿਲਕੁਲ ਜੀ, ਉਮੀਦ ਤੇ ਹੌਸਲਾ ਕਦੇ ਵੀ ਛੱਡਣਾ ਚਾਹੀਦਾ। ਸਾਨੂੰ ਪੂਰੀਆਂ ਉਮੀਦਾਂ ਨੇ ਵੀ ਅਸੀਂ ਲੜਾਈ ਜਿੱਤਾਂਗੇ, ਅਸੀਂ ਹਰ ਕੀਮਤ ਵਿੱਚ ਜਿੱਤਾਂਗੇ ਲੜਾਈ। ਜੇ ਪ੍ਰਧਾਨ ਜੀ ਸਾਨੂੰ ਹੁਣ ਕਹਿ ਦੇਣ ਭਾਈ ਆ ਜਾਓ ਮਰਨ ਵਾਤਰ ਬੈਠਾ, ਮੈਂ ਤਾਂ ਹਾਜ਼ਰ ਹਾਂ। ਕਿਸਾਨਾਂ ਖਾਤਰ ਹਾਜ਼ਰ, ਮੈਂ ਤਾਂ ਬੈਠਣੇ ਮਰਨ ਵਾਤਰ ਤਿਆਰ ਹਾਂ। ਜੇ ਡੱਲੇਵਾਲ ਸਾਹਿਬ ਇੱਕ ਗੱਲਾਂ ਕਹਿਣ ਸਾਡੇ ਕਿਸਾਨ ਆ ਜਾਣ ਜਾਰੀ ਕਰਨਾ, ਮੈਂ ਜਦੇ ਤਿਆਰ ਹਾਂ ਜੀ, ਬੁਲਾਉਣ ਸਾਨੂੰ ਉਹ ਮਰਨ ਵਾਤਰ।
ਭਾਜਪਾ ਵਾਲੇ ਤਾਂ ਨਾਲ ਇਹ ਕਹਿ ਰਹੇ ਨੇ ਕਿ ਜਿਹੜੇ ਕਿ ਇਹ ਬਿਠਾਏ ਹੋਏ ਨੇ, ਇਹ ਮਾਨ ਸਰਕਾਰ ਨੇ ਬਿਠਾਏ ਨੇ ਨਕਲੀ ਕਿਸਾਨ, ਨਾਲ ਇਹ ਵੀ ਕਹਿ ਰਹੇ ਨੇ ਵਿੱਚੋਂ ਗੱਲ।
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ। ਸਾਡਾ ਤਾਂ ਗੈਰ ਰਾਜਨੀਤਿਕ ਮੋਰਚਾ ਇਹ ਇੱਕ ਦੂਏ ਵਰਤਾਂ ਤੋਮਤਾਂ ਦੇਖੋ ਝੂਠੀਆਂ ਲਾ ਰਹੇ ਆ, ਝੂਠ ਤੇ ਸੱਚ ਤੁਹਾਡੇ ਸਾਹਮਣੇ ਹੀ ਹੈ।
ਸੱਚ ਕਿਹਾ, ਝੂਠ ਕਿਹਾ, ਉਹ ਨਜ਼ਾਰਾ ਤੁਹਾਡੇ ਸਾਹਮਣੇ ਹੋ ਰਿਹਾ ਨਾ। ਇੱਕ ਦੇਖੋ ਮਹਾਨ ਨੇਤਾ ਸਾਡਾ ਅੱਜ 82 ਦਿਨ ਹੋ ਗਏ, ਇੱਕ ਟਾਈਮ ਕਿਸੇ ਨੂੰ ਪ੍ਰਸ਼ਾਦਾ ਨਾ ਮਿਲੇ, ਮੈਂ ਘਰਦਿਆਂ ਕਹੇ ਲੜਦਾ ਬੰਦਾ ਉਹ, ਬਾਲ ਪਟਾਈ ਦਾ ਕਹੀ ਜਾਂਦਾ, ਇੱਕ ਟਾਈਮ ਦੀ ਰੋਟੀ ਨਾ ਮਿਲੇ, ਪਰ ਉਹਨਾਂ ਨੇ ਦਾਣਾ ਨਹੀਂ ਪਾਇਆ ਅੱਜ ਤੱਕ, 82 ਦਿਨ ਹੋ ਗਏ। ਫੇਰੂ ਮਾਂ ਨੇ 74 ਦਿਨ ਕੱਢੇ ਸੀਗੇ। ਪਰ ਪ੍ਰਧਾਨ ਜੀ ਇਲਾਜ ਚੱਲਦਾ, ਅਸੀਂ ਕਿਹਾ ਤਾਂ ਇਲਾਜ ਸਾਡਾ ਪ੍ਰਧਾਨ ਜੀ ਲਓ, ਗੱਲ ਮੰਨੀ ਆ ਉਹਨਾਂ ਨੇ, ਸਿਰਫ ਇਲਾਜ ਉਹਨਾਂ ਦਾ ਚੱਲਦਾ। ਪ੍ਰਧਾਨ ਜੀ ਦਾਣਾ ਤੱਕ ਮੂੰਹ 'ਚ ਨਹੀਂ ਪਾਇਆ ਜਿੰਨਾ ਚਿਰ MSP ਕਾਨੂੰਨ ਨਹੀਂ ਬਣਦਾ ਹੈਗਾ, ਇਹ ਨਹੀਂ ਪਾਉਣਾ ਹੈਗਾ ਉਹਨਾਂ ਨੇ। ਅਸੀਂ ਉਹਨਾਂ ਦੇ ਨਾਲ ਖੜੇ ਹਾਂ ਡਟ ਕੇ।
ਸੋ ਕਿਸਾਨ ਆਗੂ ਨੇ ਜਿੱਥੇ ਰੋਸ ਆ ਉਹਨਾਂ ਦੇ ਮਨਾਂ ਦੇ ਵਿੱਚ, ਉੱਥੇ ਇਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਨੇ, ਜੋ ਮਹਾਨ ਕਿਸਾਨ ਨੇਤਾ ਨੇ, ਜਿਨ੍ਹਾਂ ਵੱਲੋਂ ਕਿਸਾਨੀ ਨੂੰ ਖੁਸ਼ਹਾਲ ਕਰਨ ਲਈ ਜਿਹੜਾ ਕਿ ਭੁੱਖ ਹੜਤਾਲ ਕੀਤੀ ਹੋਈ ਹੈ ਤੇ ਅੱਜ 82 ਦਿਨ ਦੇ ਕਰੀਬ ਬੀਤ ਚੁੱਕੇ ਨੇ, ਪਰ ਜਿਹੜਾ ਕਿ ਹਜੇ ਤੱਕ ਕੋਈ ਜਿਹੜਾ ਕਿ ਸਰਕਾਰ ਵੱਲੋਂ ਕਿਸਾਨਾਂ ਦੀ ਜਿਹੜੀਆਂ ਜਾਇਜ਼ ਮੰਗਾਂ ਨੇ, ਸਵਾਮੀਨਾਥਨ ਦੀ ਰਿਪੋਰਟ ਹੋਵੇ, ਚਾਹੇ ਪੂਰੀਆਂ ਸਾਰੀਆਂ ਫਸਲਾਂ ਤੇ MSP ਦੀ ਗਰੰਟੀ ਹੋਵੇ, ਇਹ ਜਿਹੜੀਆਂ ਚੀਜ਼ਾਂ ਨਹੀਂ ਲਾਗੂ ਕੀਤੀਆਂ ਗਈਆਂ, ਜਿਸ ਕਾਰਨ ਕਿਸਾਨ ਉੱਥੇ ਡਟੇ ਹੋਏ ਨੇ। ਤੇ ਉਹਨਾਂ ਦਾ ਇਹ ਵੀ ਗੱਲ ਆ ਕਿ 22 ਫਰਵਰੀ ਨੂੰ ਜਿਹੜੀ ਦਿੱਲੀ ਵਿੱਚ ਮੀਟਿੰਗ ਹੋਏਗੀ, ਉਹਦੇ ਵਿੱਚ ਸਰਕਾਰ ਉਹਨਾਂ ਦੇ ਹੱਕ ਦੇ ਵਿੱਚ ਵੱਡਾ ਫੈਸਲਾ ਦੇਵੇਗੀ ਤੇ ਉਹ ਜਿੱਤ ਕੇ ਹੀ ਵਾਪਸ ਪਰਤਣਗੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੁੱਡ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।